ਵੱਡਾ ਪਲੇਟਫਾਰਮ ਸੀ ਮੇਰੇ ਲਈ, ਜਿੱਥੇ ਮੈਂ ਆਪਣੇ ਸੰਘਰਸ਼ ਲਈ ਵੀ ਲੜੀ ਅਤੇ ਜਿੱਥੇ ਹੁਣ ਮੈਂ ਇਹ ਸਿੱਖਿਆ ਵੀ ਲਈ ਆ ਕਿ ਦੂਸਰੀਆਂ ਧੀਆਂ ਜਿਹੜੀਆਂ ਪੰਜਾਬ ਦੇ ਵਿੱਚ ਵੱਸਦੀਆਂ ਜਾਂ ਪੂਰੇ ਭਾਰਤ ਦੇ ਵਿੱਚ ਵੱਸਦੀਆਂ ਆ, ਉਹਨਾਂ ਨਾਲ ਜਿਹੜਾ ਤਸ਼ੱਦਦ ਰੋਕਿਆ ਜਾਵੇਗਾ ਅਤੇ ਉਹਨਾਂ ਨਾਲ ਜਿਹੜੇ ਤਸ਼ੱਦਦ ਹੋਏ ਆ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਦੁੱਖਾਂ ਦੀਆਂ ਘੜੀਆਂ ਵਿੱਚ ਖਲੋਇਆ ਵੀ ਜਾਵੇ।
ਇੱਕ ਪ੍ਰੇਰਨਾ ਸਰੋਤ ਜਿਹੜੀ ਆ ਉਹ ਮੈਡਮ ਹਰਬਰਿੰਦਰ ਕੌਰ ਉਸਮਾ ਬਣੇ ਆ, ਕਿਉਂਕਿ ਇੱਕ ਮੌਕੇ ਦੀ ਸਰਕਾਰ ਦੇ ਹਾਕਮ ਧਿਰ ਜਿਹੜੀ ਆ ਉਹ ਕਿਸ ਤਰ੍ਹਾਂ ਪਰਿਵਾਰ ਨੂੰ ਡਰਾਉਂਦੀ ਧਮਕਾਉਂਦੀ ਹੈ ਤੇ ਪਰਿਵਾਰ ਨੂੰ ਦੱਬਦੀ ਕੁਚਲਦੀ, ਉਹਨਾਂ ਦੀ ਆਵਾਜ਼ ਨੂੰ ਲਤਾੜਦੀ ਹੈ, ਪਰ ਉਹਨਾਂ ਸਾਰਿਆਂ ਦੀ ਨਾ ਪਰਵਾਹ ਕੀਤੇ ਮੈਡਮ HarbinderKaurUsma ਨੇ ਜਿਹੜਾ ਆ ਉਹ ਸਾਬਤ ਕਰਤਾ ਹੈ ਕਿ ਜਿਹੜਾ ਇੱਕ ਗਰੀਬ ਪਰਿਵਾਰ, ਐਸੀ ਪਰਿਵਾਰ ਹੈ, ਉਹ ਵੀ ਮਾਨਯੋਗ ਕੋਰਟ ਤੱਕ ਆਪਣੀ ਐਂਡ ਤੱਕ ਲੜਾਈ ਲੜ ਕੇ ਕਿ ਦੋਸ਼ੀਆਂ ਨੂੰ ਜਿਹੜਾ ਆ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਆ ਉਹ ਸੁੱਟ ਸਕਦਾ।
ਹਾਂਜੀ ਮੈਡਮ ਜੀ, ਕੱਲ੍ਹ ਤੋਂ ਹੀ ਸਮਰਥਨ ਪਹੁੰਚ ਰਹੇ ਆ ਜੀ ਦਫ਼ਤਰ ਵਿਖੇ, ਕੀ ਕਹਿਣਾ ਚਾਹੁੰਦੇ?
ਹਾਂਜੀ, ਜੈ ਵਾਲਮੀਕੀ, ਜੈ ਭੀਮ, ਜੈ ਭਾਰਤ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ ਆਪਣੀ ਸਾਰੀ ਹੀ ਜਥੇਬੰਦੀ ਦੀ ਮੈਂਬਰਸ਼ਿਪ ਦਾ, ਅਹੁਦੇਦਾਰਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ। ਔਰ ਮੈਂ ਇੱਥੇ ਦੱਸਣਾ ਵੀ ਚਾਹੁੰਦੀ ਹਾਂ ਕਿ ਜਿੱਥੇ ਮੈਂ ਦੁੱਖ ਸਹਾਰਿਆ ਸੀ, ਤਕਲੀਫਾਂ ਝੱਲੀਆਂ ਸੀ, ਨਾਲ ਦੀ ਨਾਲ ਮੇਰੇ ਜਥੇਬੰਦੀ ਦੇ ਜਿਹੜੇ ਅਹੁਦੇਦਾਰ ਔਰ ਮੈਂਬਰ ਨੇ, ਸਾਰਿਆਂ ਨੇ ਮੇਰੇ ਨਾਲ ਮਤਲਬ ਦੁੱਖ ਦੇ ਵਿੱਚ ਸਾਥ ਦਿੱਤਾ ਸੀ। ਅੱਜ ਉਹਨਾਂ ਦੇ ਵਿੱਚ ਖੁਸ਼ੀ ਦੀ ਲਹਿਰ ਆ, ਮੈਂ ਖੁਸ਼ ਹਾਂ ਅਤੇ ਮੇਰੀ ਜਥੇਬੰਦੀ ਦੀ ਸਾਰੀ ਜਿਹੜੀ ਟੀਮ ਹੈਗੀ ਆ ਸਾਰੀ ਖੁਸ਼ ਆ। ਮੈਂ ਇਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੀ ਹਾਂ ਕਿ ਜਿਹੜੇ ਧੀਆਂ ਨੂੰ ਪਹਿਲ ਦੇ ਕੇ ਅਤੇ ਧੀਆਂ ਦੇ ਹੱਕਾਂ ਅਤੇ ਅਧਿਕਾਰਾਂ ਦੀ ਲੜਾਈ ਲੜਦੇ ਆ ਅਤੇ ਉਹਨਾਂ ਨੂੰ ਆਪਣੇ ਪੈਰਾਂ 'ਤੇ ਖੜ੍ਹੇ ਹੋ ਕੇ ਆਪਣੇ ਹੱਕਾਂ ਦੀ ਲੜਾਈ ਲੜਨ ਲਈ ਜਿਹੜਾ ਉਹਨਾਂ ਨੂੰ ਸਿੱਖਿਆ ਦਿੱਤੀ ਜਾਂਦੀ ਆ। ਜੈ ਵਾਲਮੀਕੀ, ਜੈ ਭੀਮ, ਜੈ ਭਾਰਤ। ਔਰ ਖਾਸ ਕਰਕੇ ਬਾਬਾ ਨਛੱਤਰ ਨਾਥ ਸ਼ੇਰਗਿੱਲ ਜੀ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਕਿ ਜਿਨ੍ਹਾਂ ਨੇ ਇੱਕ ਜਥੇਬੰਦੀ ਦੇ ਰੂਪ ਵਿੱਚ ਸਾਨੂੰ ਇੱਕ ਪਹਿਲ ਕਦਮੀ ਚੁੱਕਣ ਦਾ ਜਿਹੜਾ ਇੱਕ ਮੈਂ ਕਹਿ ਦੇਣਾ ਚਾਹੁੰਦੀ ਹਾਂ ਵੀ ਇੱਕ ਸਕੂਲ ਹੀ ਆ ਜਿੱਥੋਂ ਅਸੀਂ ਸਿੱਖਦੇ ਹਾਂ। ਪਹਿਲਾਂ ਆਪਣੇ ਸੰਘਰਸ਼ਾਂ ਦੇ ਦੁੱਖ ਲੈ ਕੇ ਆਉਂਦੇ ਹਾਂ, ਜਦੋਂ ਅਸੀਂ ਆਪਣੇ ਦੁੱਖਾਂ ਦੀ ਲੜਾਈ ਲੜਨ ਲੱਗ ਜਾਂਦੇ ਹਾਂ, ਇੱਥੋਂ ਫਿਰ ਸਾਨੂੰ ਸਿੱਖਿਆ ਮਿਲਦੀ ਹੈ ਕਿ ਆਪਣੇ ਜਿਹੜੀ ਜਿੱਤ ਕਰਕੇ ਅਗਾਂਹ ਦੂਜੇ ਪਰਿਵਾਰਾਂ ਲਈ ਲੜਨਾ ਵਾ, ਅਗਾਂਹ ਦੂਜੀਆਂ ਧੀਆਂ ਨਾਲ ਜਿਨ੍ਹਾਂ ਨਾਲ ਗਲਤ ਹੁੰਦਾ ਉਹਨੂੰ ਰੋਕਣਾ ਆ। ਸੋ ਇਹ ਬਹੁਤ ਵੱਡਾ ਪਲੇਟਫਾਰਮ ਸੀ ਮੇਰੇ ਲਈ, ਜਿੱਥੇ ਮੈਂ ਆਪਣੇ ਸੰਘਰਸ਼ ਲਈ ਵੀ ਲੜੀ ਅਤੇ ਜਿੱਥੇ ਹੁਣ ਮੈਂ ਇਹ ਸਿੱਖਿਆ ਵੀ ਲਈ ਆ ਕਿ ਦੂਸਰੀਆਂ ਧੀਆਂ ਜਿਹੜੀਆਂ ਪੰਜਾਬ ਦੇ ਵਿੱਚ ਵੱਸਦੀਆਂ ਜਾਂ ਪੂਰੇ ਭਾਰਤ ਦੇ ਵਿੱਚ ਵੱਸਦੀਆਂ ਆ, ਉਹਨਾਂ ਨਾਲ ਜਿਹੜਾ ਤਸ਼ੱਦਦ ਰੋਕਿਆ ਜਾਵੇਗਾ ਅਤੇ ਉਹਨਾਂ ਨਾਲ ਜਿਹੜੇ ਤਸ਼ੱਦਦ ਹੋਏ ਆ, ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਉਹਨਾਂ ਦੇ ਦੁੱਖਾਂ ਦੀਆਂ ਘੜੀਆਂ ਵਿੱਚ ਖਲੋਇਆ ਵੀ ਜਾਵੇਗਾ। ਜੈ ਵਾਲਮੀਕੀ।
ਹਾਂਜੀ ਮਹਾਰਾਜ ਜੀ, ਸਮਰਥਨਾਂ ਵੱਲੋਂ ਕੱਲ੍ਹ ਦੀ ਹੀ ਪਹੁੰਚ ਕੀਤੀ ਜਾ ਰਹੀ ਦਫ਼ਤਰ ਵਿਖੇ, ਕੀ ਕਹਿਣਾ ਚਾਹੁੰਦੇ ਜੀ?
ਹਾਂਜੀ, ਜੈ ਵਾਲਮੀਕੀ, ਜੈ ਗੁਰੂ ਗਿਆਨਨਾਥ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਦੋਂ ਹੀ ਪਤਾ ਲੱਗਾ ਆ ਕਿ ਸਮਾਜ ਨੂੰ ਕਿ ਉਹ ਦੋਸ਼ੀ ਜਿਨ੍ਹਾਂ ਨੇ ਹਰ ਇੱਕ ਜਾਣੀ ਕਿ ਮੈਂ ਸਮਝਦਾ ਸਮਾਜ ਦੀ ਬੱਚੀ ਦੇ ਨਾਲ ਧੱਕੇਸ਼ਾਹੀ ਕਰਨ ਦੀ ਕੋਸ਼ਿਸ਼ ਕੀਤੀ ਸੀ, ਕਿਉਂਕਿ ਇਹ ਮੈਡਮ ਹਰਬਰਿੰਦਰ ਕੌਰ ਉਸਮਾ ਦੀ ਲੜਾਈ ਨਹੀਂ ਸੀ, ਇਹ ਲੜਾਈ ਸਾਡੇ ਸ਼ੈਡੂਲ ਕਾਸਟ ਭਾਈਚਾਰੇ ਦੀ ਸੀਗੀ, ਕਿਉਂਕਿ ਉਸ ਦੋਸ਼ੀ ਜਿਹੜਾ ਮਨਜਿੰਦਰ ਸਿੰਘ ਉਰਫ ਸਾਬਾ ਲਾਲਪੁਰਾ ਅਤੇ ਜਿਹੜੇ ਹੋਰ ਟੈਕਸੀ ਡਰਾਈਵਰ ਅਤੇ ਪੁਲਿਸ ਮੁਲਾਜ਼ਮ ਸੀਗੇ, ਇਹਨਾਂ ਵੱਲੋਂ ਸ਼ਰੇਆਮ ਗੁੰਡਾਗਰਦੀ ਕੀਤੀ ਗਈ, ਸ਼ਰੇਆਮ ਕੁੱਟਮਾਰ ਕੀਤੀ ਗਈ ਅਤੇ ਇਹ ਜਾਣੀ ਕਿ ਜਾਤੀ ਸੂਚਕ ਟਿੱਪਣੀਆਂ ਕੀਤੀਆਂ ਗਈਆਂ। ਇਸ ਕਰਕੇ ਮਾਨਯੋਗ ਕੋਰਟ ਵੱਲੋਂ ਸ਼ੈਡੂਲ ਕਾਸਟ ਐਸਸੀ ਐਕਟ ਦੇ ਅਧੀਨ ਜਿਹੜਾ ਆ ਉਹ ਕੱਲ੍ਹ ਜਿਹੜੀ ਆ ਉਹਨਾਂ ਨੂੰ ਗ੍ਰਿਫਤਾਰੀ ਕਰ ਲਈ ਆ ਅਤੇ ਉਹਨਾਂ ਨੂੰ ਜਿਹੜਾ ਆ ਉਹ ਦੋਸ਼ੀ ਕਰਾਰ ਕਰਤਾ। ਸੋ ਇਸ ਕਰਕੇ ਜਿਹੜੀ ਲੜਾਈ ਹੈ ਮੈਡਮ ਹਰਬਰਿੰਦਰ ਕੌਰ ਉਸਮਾ ਨੇ ਪੂਰੇ ਸਮਾਜ, ਪੂਰੀਆਂ ਜਥੇਬੰਦੀਆਂ ਅਤੇ ਸਮਾਜ ਦੇ ਹਰ ਉਹ ਅਣਥੱਕ ਯੋਧੇ ਜੋ ਦਿਲ ਦੇ ਵਿੱਚ ਆਪਣੀ ਕੌਮ ਪ੍ਰਤੀ ਇਮਾਨਦਾਰੀ ਦੀ ਮਿਸਾਲ ਪੈਦਾ ਕਰਦੇ ਨੇ ਅਤੇ ਜਿਹੜੇ ਲੋਕ ਆਪਣੀ ਇਮਾਨਦਾਰੀ ਦੇ ਨਾਲ ਕੇਸ ਲੜਨਾ ਚਾਹੁੰਦੇ ਨੇ, ਉਹਨਾਂ ਲਈ ਜਿਹੜੀ ਆ ਇੱਕ ਪ੍ਰੇਰਨਾ ਸਰੋਤ ਜਿਹੜੀ ਆ ਉਹ ਮੈਡਮ ਹਰਬਰਿੰਦਰ ਕੌਰ ਉਸਮਾ ਬਣੇ ਆ, ਕਿਉਂਕਿ ਇੱਕ ਮੌਕੇ ਦੀ ਸਰਕਾਰ ਦੇ ਹਾਕਮ ਧਿਰ ਜਿਹੜੀ ਆ ਉਹ ਕਿਸ ਤਰ੍ਹਾਂ ਪਰਿਵਾਰ ਨੂੰ ਡਰਾਉਂਦੀ, ਧਮਕਾਉਂਦੀ ਹੈ ਅਤੇ ਪਰਿਵਾਰ ਨੂੰ ਦੱਬਦੀ, ਕੁਚਲਦੀ, ਉਹਨਾਂ ਦੀ ਆਵਾਜ਼ ਨੂੰ ਲਤਾੜਦੀ ਹੈ, ਪਰ ਉਹਨਾਂ ਸਾਰਿਆਂ ਦੀ ਨਾ ਪਰਵਾਹ ਕੀਤੇ ਮੈਡਮ ਹਰਬਰਿੰਦਰ ਕੌਰ ਉਸਮਾ ਨੇ ਜਿਹੜਾ ਆ ਉਹ ਸਾਬਤ ਕਰਤਾ ਹੈ ਕਿ ਜਿਹੜਾ ਇੱਕ ਗਰੀਬ ਪਰਿਵਾਰ, ਐਸੀ ਪਰਿਵਾਰ ਹੈ, ਉਹ ਵੀ ਮਾਨਯੋਗ ਕੋਰਟ ਤੱਕ ਆਪਣੀ ਐਂਡ ਤੱਕ ਲੜਾਈ ਲੜ ਕੇ ਕਿ ਦੋਸ਼ੀਆਂ ਨੂੰ ਜਿਹੜਾ ਆ ਉਹ ਜੇਲ੍ਹ ਦੀਆਂ ਸਲਾਖਾਂ ਦੇ ਪਿੱਛੇ ਜਿਹੜਾ ਆ ਉਹ ਸੁੱਟ ਸਕਦਾ, ਚਾਹੇ ਉਹ ਦੋਸ਼ੀ ਜਿਹੜੇ ਆ, ਚਾਹੇ ਉਹ ਸੀਐਮ ਹੋਵੇ, ਚਾਹੇ ਉਹ ਕੋਈ ਵੀ ਜਾਣੀ ਕਿ ਹੋਵੇ, ਚਾਹੇ ਉਹ ਐਮਐਲਏ ਹੋਵੇ, ਚਾਹੇ ਮੰਤਰੀ ਹੋਵੇ, ਜਿਹੜਾ ਵੀ ਬੰਦਾ ਧੋਖਾ ਕਰੇਗਾ, ਧੱਕਾ ਕਰੇਗਾ, ਉਸ ਨੂੰ ਜਿਹੜਾ ਆ ਉਹ ਸੁੱਟਿਆ ਜਾਏਗਾ ਜੇਲ੍ਹ ਦੀਆਂ ਸਲਾਖਾਂ ਪਿੱਛੇ।
ਮਹਾਰਾਜ ਜੀ, ਕੱਲ੍ਹ ਫਿਰ ਕੋਰਟ ਨੇ ਡਿਸੀਜਨ ਲੈਣਾ ਸਜ਼ਾ ਪ੍ਰਤੀ, ਕੀ ਮੰਗ ਕਰਦੇ ਹੋ ਜੀ?
ਮੈਂ ਤੇ ਮਾਨਯੋਗ ਕੋਰਟ ਨੂੰ ਇਹ ਅਪੀਲ ਕਰਦਾ, ਤੁਹਾਡੇ ਚੈਨਲ ਦੇ ਮਾਧਿਅਮ ਨਾਲ ਬੇਨਤੀ ਕਰਦਾ ਹਾਂ ਕਿ ਇਹੋ ਜਿਹੇ ਜਿਹੜੇ ਦੋਸ਼ੀ ਹੈ, ਇਹੋ ਜਿਹੇ ਜਿਹੜੇ ਲੋਕ ਨੇ ਜਿਹੜੀ ਇੱਕ ਪਾਵਰ 'ਤੇ ਹੋ ਕੇ ਆਪਣੀ ਤੇ ਉਹਨਾਂ ਵੱਲੋਂ ਜਿਹੜਾ ਇਸ ਕੇਸ ਨੂੰ ਜਾਣਬੁੱਝ ਕੇ ਲਟਕਾਇਆ ਗਿਆ, ਧਮਕਾਇਆ ਗਿਆ ਪਰਿਵਾਰ ਨੂੰ ਅਤੇ ਇਸ ਕੇਸ ਦੇ ਵਿੱਚ ਨਾ ਭੁਗਤਿਆ ਜਾਵੇ ਅਤੇ ਜਿਹੜੀ ਹੈ ਇਹ ਧਿਰ ਦੇ ਵਿੱਚ ਜਾਣੀ ਕਿ ਡਰਾ ਕੇ ਖੌਫ ਜਿਹੜਾ ਬਣਾਇਆ ਗਿਆ ਸੀਗਾ ਕਿ ਮੇਰੇ ਖਿਲਾਫ ਜਿਹੜੀ ਹੈ ਆਵਾਜ਼ ਨਾ ਚੁੱਕ ਸਕਣ। ਇਸ ਕਰਕੇ ਮੈਂ ਮਾਨਯੋਗ ਕੋਰਟ ਨੂੰ ਅਪੀਲ ਕਰੂੰਗਾ ਕਿ ਵੱਧ ਤੋਂ ਵੱਧ ਸਜ਼ਾ ਦਿੱਤੀ ਜਾਵੇ, ਮਿਸਾਲੀ ਸਜ਼ਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਕਿਤੇ ਵੀ ਸ਼ੈਡੂਲ ਕਾਸਟ ਭਾਈਚਾਰੇ ਨੂੰ ਕੋਈ ਵੀ ਜਿਹੜਾ ਵਿਅਕਤੀ ਹੈ ਉਹ ਜਾਤੀ ਸੂਚਕ ਸ਼ਬਦ ਨਾ ਬੋਲੇ ਅਤੇ ਕਿਸੇ ਵੀ ਬੱਚੀ, ਕਿਸੇ ਵੀ ਧੀ ਨਾਲ, ਕਿਸੇ ਵੀ ਪਰਿਵਾਰ ਦਾ ਜਿਹੜਾ ਆ ਉਹ ਉਤਪੀੜਨ ਨਾ ਹੋਵੇ ਅਤੇ ਕਿਸੇ ਵੀ ਪਰਿਵਾਰ ਨਾਲ ਜਿਹੜਾ ਉਹ ਛੇੜਛਾੜ ਨਾ ਹੋਵੇ। ਇਸ ਕਰਕੇ ਵੱਧ ਤੋਂ ਵੱਧ ਸਜ਼ਾ ਦੇਵੇ ਮਾਨਯੋਗ ਕੋਰਟ। ਧੰਨਵਾਦ ਕੋਰਟ ਦਾ ਵੀ ਅਤੇ ਧੰਨਵਾਦ ਸਮੁੱਚੀ ਜਥੇਬੰਦੀ ਦਾ, ਜਿਨ੍ਹਾਂ ਵੱਲੋਂ ਬਹੁਤ ਵੱਡਾ ਮਾਣ ਜਿਹੜਾ ਸਨਮਾਨ ਜਿਹੜਾ ਅੱਜ ਜਿਹੜਾ ਮੈਡਮ ਹਰਬਰਿੰਦਰ ਕੌਰ ਉਸਮਾ ਨੂੰ ਦਿੱਤਾ ਗਿਆ। ਜੈ ਵਾਲਮੀਕੀ, ਜੈ ਗੁਰੂ ਗ੍ਰੰਥ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ।
ਹਾਂਜੀ।
ਮੈਂ doctor Daljit Singh Chauhan, national president, Guru Giannath Valmik Dharam Samaj registered Bharat, Pawan Valmik Tirath Shri Amritsar Sahib. ਜੋ ਇੱਕ ਮਸਲਾ ਸੀਗਾ ਕੋਰਟ ਦੇ ਵਿੱਚ ਤਰਨ ਤਾਰਨ ਚੱਲ ਰਿਹਾ ਸੀਗਾ, ਲੰਬੇ ਸਮੇਂ ਤੋਂ 13.5 ਸਾਲਾਂ ਬਾਅਦ ਸਾਡੀ ਭੈਣ ਜਿਹੜੇ ਹਰਬਰਿੰਦਰ ਕੌਰ ਉਸਮਾ, ਉਹਨਾਂ ਦਾ ਜਿਹੜਾ ਕੇਸ ਚੱਲਦਾ ਸੀਗਾ, ਮੌਜੂਦਾ MLA Manjinder Singh Lalpura, ਜੋ ਖਡੂਰ ਸਾਹਿਬ ਤੋਂ ਆਮ ਆਦਮੀ ਪਾਰਟੀ ਦੇ MLA ਆ, ਕੱਲ੍ਹ ਉਹਨਾਂ ਨੂੰ ਸਮੇਤ ਸਾਥੀਆਂ ਦੇ ਸਮੇਤ ਦੋਸ਼ੀ ਠਹਿਰਾਇਆ ਗਿਆ। 12 ਸਤੰਬਰ ਨੂੰ ਉਹਨਾਂ ਨੂੰ ਕੋਰਟ ਦੇ ਵਿੱਚ ਸਜ਼ਾ ਸੁਣਾਈ ਜਾਣੀ ਆ। ਜਥੇਬੰਦੀ ਨੇ ਬਹੁਤ ਲੰਬਾ ਸਮਾਂ ਇਹ ਸੰਘਰਸ਼ ਲੜ ਕੇ, ਲੜਾਈ ਲੜ ਕੇ ਤੇ ਇਹ ਜਿੱਤ ਪ੍ਰਾਪਤ ਕੀਤੀ ਹੈ। ਅੱਜ ਜਥੇਬੰਦੀ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ, ਜੋ ਸਾਡੇ ਜਥੇਬੰਦੀ ਦੇ ਸਰਪ੍ਰਸਤ ਆ, ਉਹਨਾਂ ਨੂੰ ਸਾਰੇ ਹੀ ਸਮਰਥਕਾਂ ਨੇ ਅੱਜ ਵਧਾਈ ਦੇਣ ਇੱਥੇ ਉਹਨਾਂ ਦੇ ਘਰ ਪਹੁੰਚੇ। ਸਾਰਿਆਂ ਦਾ ਜੀ ਧੰਨਵਾਦ।
ਹਾਂਜੀ ਬਾਬਾ ਜੀ, ਕੀ ਨਾਮ?
ਜੈ ਵਾਲਮੀਕੀ ਜੀ ਸਮੁੱਚੀ ਸਾਧ ਸੰਗਤ ਨੂੰ। ਸੋ ਮੈਂ Baba Raj Singh Kotla, senior vice chairman Punjab Guru Giannath Valmik Dharam Samaj registered Bharat, ਸਰਪ੍ਰਸਤ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਸਾਡੇ ਕੌਮੀ ਚੇਅਰਮੈਨ ਭਾਰਤ। ਸੋ ਅੱਜ ਸਾਡੇ ਭੈਣ ਹਰਬਰਿੰਦਰ ਕੌਰ ਉਸਮਾ ਜੀ, ਜਿਨ੍ਹਾਂ ਨੇ 2013 ਦੇ ਵਿੱਚ ਜਿਹੜਾ ਉਹਨਾਂ ਦੇ ਨਾਲ ਇੱਕ ਛੇੜਛਾੜ ਦਾ ਜਿਹੜਾ ਮਸਲਾ ਸੀਗਾ ਉਹ ਹੋਇਆ ਸੀ, ਤੇ ਉਸੇ ਮਸਲੇ ਨੂੰ ਜਿਹੜਾ ਅੱਜ ਸਾਨੂੰ ਮਿਹਨਤ ਦਾ ਜਿਹੜਾ ਉਹ ਫਲ ਮਿਲਿਆ ਆ ਸਾਡੀ ਭੈਣ ਨੂੰ। ਸੋ ਗੁਰੂ ਗਿਆਨਨਾਥ ਵਾਲਮੀਕ ਧਰਮ ਸਮਾਜ ਨੇ ਲੰਬੀ ਲੜਾਈ ਜਿਹੜੀ ਆ ਉਹ ਲੜੀ ਆ। ਸੋ ਉਹਦਾ ਅੱਜ 13.5 ਸਾਲ ਬਾਅਦ ਸਾਡੀ ਭੈਣ ਹਰਬਰਿੰਦਰ ਕੌਰ ਉਸਮਾ ਜੀ ਨੂੰ ਜਿਹੜਾ ਉਹਦਾ ਫਲ ਮਿਲਿਆ ਆ। ਸੋ ਮਾਨਯੋਗ ਕੋਰਟ ਨੇ ਜਿਹੜਾ ਆ ਸਾਨੂੰ ਜਿਹੜੀ ਆ ਜਿੱਤ ਪ੍ਰਾਪਤ ਹੋਈ ਆ। ਸੋ ਸਾਡੇ ਹੱਕ ਦੇ ਵਿੱਚ ਫੈਸਲਾ ਹੋਇਆ ਹੈ। ਆਮ ਆਦਮੀ ਪਾਰਟੀ ਦੇ ਮੌਜੂਦਾ ਖਡੂਰ ਸਾਹਿਬ ਹਲਕੇ ਦੇ ਮਨਜਿੰਦਰ ਸਿੰਘ ਲਾਲਪੁਰਵਾ ਉਰਫ ਸਾਬਾ, ਜਿਹਨੇ ਜਿਹੜਾ ਇਹ ਕਰਮ ਕੀਤਾ ਸੀਗਾ, ਸੋ ਉਹਨੇ ਮਾਨਯੋਗ ਕੋਰਟ ਨੇ ਜਿਹੜਾ ਉਹਨੂੰ ਜਿਹੜਾ ਆ ਗ੍ਰਿਫਤਾਰ ਕਰ ਲਿਆ ਆ। ਸੋ ਉਹਨੂੰ ਜਿਹੜੀ ਕੱਲ੍ਹ 12 ਤਰੀਕ ਨੂੰ ਜਿਹੜੀ ਆ ਉਹਨਾਂ ਦੇ ਜਿਹੜੇ ਸਾਥੀਆਂ ਸਮੇਤ ਜਿਹੜੀ ਆ ਉਹ ਸਜ਼ਾ ਜਿਹੜੀ ਉਹ ਸੁਣਾਈ ਜਾਣੀ ਆ। ਸੋ ਸਾਨੂੰ ਜਥੇਬੰਦੀ ਪੂਰੀ ਨੂੰ ਖੁਸ਼ੀ ਦੀ ਲਹਿਰ ਆ ਇਹਦੇ ਵਿੱਚ ਕਿ ਜਿਹੜੀ ਜਥੇਬੰਦੀ ਨੇ ਜਿਹੜਾ ਆ ਸੰਘਰਸ਼ ਲੜ ਕੇ, ਸਾਡੀ ਭੈਣ ਨੇ ਜਿਹੜਾ ਸੰਘਰਸ਼ ਲੜਿਆ, ਉਹਨੂੰ ਅੱਜ ਜਿਹੜੀ ਉਹ ਜਿੱਤ ਪ੍ਰਾਪਤ ਹੋਈ ਆ। ਸੋ ਅਸੀਂ ਆਪਣੀ ਭੈਣ ਨੂੰ ਅੱਜ ਵਧਾਈ ਦੇਣ ਵਾਸਤੇ ਜਿਹੜਾ ਉਹ ਸਾਰੀ ਜਥੇਬੰਦੀ ਜਿਹੜੀ ਇਕੱਠੀ ਹੋਈ ਸੀ। ਸੋ ਸਾਡੇ ਸੰਤ ਬਾਬਾ ਨਛੱਤਰਨਾਥ ਸ਼ੇਰਗਿੱਲ ਜੀ, ਉਹਨਾਂ ਨੂੰ ਵੀ ਆਪਾਂ ਮੁਬਾਰਕਬਾਦ ਦਿੱਤੀ ਆ। ਸੋ ਸਾਰਿਆਂ ਦੇ ਵਿੱਚ ਸਾਡੇ 'ਚ ਜਿਹੜੀ ਆ ਖੁਸ਼ੀ ਦੀ ਬਹੁਤ ਲਹਿਰ ਸੀ ਕਿ ਇੱਕ ਜਥੇਬੰਦੀ ਨੇ ਜਿਹੜੀ ਉਹ ਮਿਸਾਲ ਪੈਦਾ ਕੀਤੀ ਆ, ਜਿਹੜੇ ਇਹੋ ਜਿਹੇ ਦਰਿੰਦੇ ਨੇ ਉਹਨਾਂ ਨੂੰ ਜਿਹੜਾ ਸਲਾਖਾਂ ਦੇ ਪਿੱਛੇ ਪਾਇਆ ਵਾ ਮਾਨਯੋਗ ਕੋਰਟ ਨੇ। ਸੋ ਸਾਨੂੰ ਜਿਹੜਾ ਬਹੁਤ ਮਾਣ ਮਹਿਸੂਸ ਹੋਇਆ ਸਾਡੀ ਭੈਣ 'ਤੇ ਕਿ ਉਹਨੇ ਜਿਹੜੀ ਆਪਣੀ ਲੰਬੀ ਲੜਾਈ ਲੜੀ ਆ। ਸੋ ਅਸੀਂ ਮਾਨਯੋਗ ਕੋਰਟ ਦਾ ਵੀ ਧੰਨਵਾਦ ਕਰਦੇ ਹਾਂ ਕਿ ਜਿਨ੍ਹਾਂ ਨੇ ਸਾਨੂੰ ਜਿਹੜਾ ਆ ਇਨਸਾਫ ਦਿੱਤਾ ਆ ਸਾਡੀ ਭੈਣ ਨੂੰ। ਸੋ ਅਸੀਂ ਸਾਰੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ ਕਿ ਜਿਹੜੀ ਅਸੀਂ ਜੰਗ ਜਿੱਤੀ ਆ। ਸੋ ਅਸੀਂ ਆਪਣੀ ਭੈਣ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦੇ ਹਾਂ। ਸੋ ਮੈਂ ਅੱਗੇ ਤੋਂ ਉਮੀਦ ਕਰਦਾ ਹਾਂ ਆਪਣੀ ਭੈਣ ਤੋਂ ਕਿ ਜਿਹੜੀਆਂ ਹੋਰ ਸਾਡੀਆਂ ਜਿਹੜੀਆਂ ਬੇਟੀਆਂ ਨੇ, ਉਹਨਾਂ ਦੇ ਹੱਕ ਵਾਸਤੇ ਵੀ ਇਹ ਜਿਹੜੀ ਆ ਲੜਾਈ ਉਹ ਅੱਗੇ ਇੱਦਾਂ ਹੀ ਇਹ ਲੜਦੇ ਰਹਿਣਗੇ। ਸੋ ਇਹ ਬਹੁਤ ਬਹੁਤ ਮੁਬਾਰਕਾਂ ਸਾਰਿਆਂ ਨੂੰ ਜੀ। ਜੈ।